ਇਹ ਦੁਨੀਆ ਬਹੁਤ ਜ਼ਾਲਮ ਹੈ, ਇਹ ਮੈਂ ਪਹਿਲਾਂ ਵੀ ਜਾਣਦਾ ਸੀ। ਇੱਥੇ ਜਿਉਂਦਿਆਂ ਦਾ ਮੁੱਲ ਨਹੀਂ ਪੈਂਦਾ। ਮੈਂ ਆਪਣੇ ਨਜ਼ਦੀਕੀ ਲੋਕਾਂ ਦੇ ਵੱਡੇ ਵੱਡੇ ਡਾਇਲੋਗ ਬਹੁਤ ਸੁਣੇ ਨੇ, ਪਰ ਉਹ ਡਾਇਲੋਗ ਸਿਰਫ ਬੋਲਣ ਲਈ ਹੀ ਨੇ। ਜਦ ਜ਼ਰੂਰਤ ਪੈ ਜਾਵੇ ਤਾਂ ਇਹ ਲੋਕ ਕਿਸੇ ਦੇ ਕੰਮ ਨਹੀਂ ਆਉਂਦੇ। ਭਾਵੇਂ ਤੁਸੀਂ ਕਿੰਨੀ ਵੀ ਵੱਡੀ ਮੁਸੀਬਤ 'ਚ ਹੋਵੋ, ਭਾਵੇਂ ਤੁਸੀਂ ਕਿੰਨੇ ਵੀ ਮਜਬੂਰ ਹੋਵੋ, ਪਰ ਇਹ ਵੱਡੇ ਵੱਡੇ ਡਾਇਲੋਗ ਮਾਰਨ ਵਾਲੇ ਲੋਕ ਕਿਸੇ ਵੀ ਕੰਮ ਨਹੀਂ ਆਉਂਦੇ। ਸਮਾਂ ਸਭ ਦੀ ਪਰਖ ਕਰਵਾ ਦਿੰਦਾ ਹੈ। ਮੈਂ ਵੀ ਸਭ ਪਰਖ ਲਏ। ਜੇ ਮੈਂ ਲੋਕਾਂ ਵਾਂਗ ਬੇਈਮਾਨ ਜਾਂ ਚਲਾਕ ਹੁੰਦਾ ਤਾਂ ਮੇਰੇ 'ਤੇ ਇਹ ਸਮਾਂ ਆਉਣਾ ਹੀ ਨਹੀਂ ਸੀ। ਪਰ ਮੇਰਾ ਮਿਹਨਤੀ ਅਤੇ ਇਮਾਨਦਾਰ ਹੋਣਾ ਸ਼ਾਇਦ ਮੇਰੀ ਸਭ ਤੋਂ ਵੱਡੀ ਕਮੀ ਹੈ, ਕਿਉਂਕਿ ਅੱਜ ਕੱਲ੍ਹ ਨਾ ਤਾਂ ਮਿਹਨਤ ਦੀ ਕਦਰ ਪੈਂਦੀ ਹੈ, ਨਾ ਇਮਾਨਦਾਰੀ ਦੀ। ਜੇਕਰ ਮੈਂ ਜ਼ਿੰਦਗੀ ਤੋਂ ਤੰਗ ਹੋ ਕੇ ਕੋਈ ਗਲਤ ਕਦਮ ਚੁੱਕ ਵੀ ਲੈਂਦਾ ਤਾਂ ਮੇਰੇ ਪਿੱਛੋਂ ਇਹ ਸਾਰੇ ਲੋਕ ਕਹਿਣਗੇ ਕਿ ਐਡੀ ਵੀ ਕੀ ਗੱਲ ਸੀ, ਸਾਨੂੰ ਦੱਸਦਾ ਤਾਂ ਸਹੀ, ਅਸੀਂ ਮਦਦ ਕਰਦੇ, ਇਹ ਕਦਮ ਨਹੀਂ ਸੀ ਚੁੱਕਣਾ ਚਾਹੀਦਾ, ਕਮਲਾ ਕਿਸੇ ਥਾਂ ਦਾ, ਬਹੁਤ ਵੱਡੀ ਗਲਤੀ ਕਰ ਗਿਆ, ਉੱਦਾਂ ਬੰਦਾ ਬਹੁਤ ਵਧੀਆ ਸੀ ਬਾਈ ਤੂੰ। ਪਰ ਮੈਂ ਇੰਨਾ ਵੀ ਕਮਜ਼ੋਰ ਨਹੀਂ ਹਾਂ। ਮੈਨੂੰ ਬਸ ਪਤਾ ਲੱਗ ਗਿਆ ਹੈ ਕਿ ਬਿਨਾਂ ਕਿਸੇ ਸਹਾਰੇ ਤੋਂ ਜ਼ਿੰਦਗੀ ਕਿਵੇਂ ਜਿਉਣੀ ਹੈ। ਸਭ ਦੇ ਪਰਦੇ ਚੁੱਕੇ ਗਏ। ਹੁਣ ਬਹੁਤ ਕੁਝ ਬਦਲ ਗਿਆ ਹੈ। ਅੱਜ ਦਾ ਇਹ ਸਮਾਂ ਮੇਰੇ ਲਈ ਬਹੁਤ ਵੱਖਰਾ ਹੈ। ਅਜਿਹੇ ਸਮੇਂ 'ਚ ਮੈਂ ਦੁਨੀਆ ਦੇ ਅਸਲ ਰੰਗ ਦੇਖ ਕੇ ਬਹੁਤ ਬਦਲ ਗਿਆ ਹਾਂ ਤੇ ਹੁਣ ਮੈਂ ਬਹੁਤ ਕੁਝ ਬਦਲਣਾ ਵੀ ਹੈ। ਮੈਂ ਹੁਣ ਰੱਬ ਦੇ ਆਸਰੇ 'ਚ ਮਾੜੇ ਹਾਲਾਤਾਂ 'ਚ ਵੀ ਚੜ੍ਹਦੀ ਕਲਾ 'ਚ ਰਹਿਣਾ ਸਿੱਖਿਆ। ਹੁਣ ਅਗਲੀ ਜ਼ਿੰਦਗੀ ਮੈਂ ਕਿਸੇ ਤੋਂ ਉਮੀਦ ਰੱਖੇ ਬਿਨਾਂ ਜਿਉਣੀ ਹੈ। ਉਹਨਾਂ ਸਭਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੂੰ ਮੈਂ ਆਪਣਾ ਸਮਝਦਾ ਸੀ, ਜਿਨ੍ਹਾਂ 'ਤੇ ਮੈਂ ਬਹੁਤ ਮਾਣ ਕਰਦਾ ਸੀ ਅਤੇ ਜੋ ਆਪਣੇ ਆਪ ਨੂੰ ਮੇਰੇ ਸ਼ੁਭਚਿੰਤਕ ਦੱਸਦੇ ਸੀ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੇਰੀ ਖੁਸ਼ੀ ਨੂੰ ਅੱਧਾ ਅਤੇ ਮੇਰੇ ਦੁੱਖ ਨੂੰ ਦੁੱਗਣਾ ਕੀਤਾ ਅਤੇ ਮੈਨੂੰ ਜ਼ਿੰਦਗੀ 'ਚ ਪਹਿਲੀ ਵਾਰ ਇਹ ਸਮਝ ਆਇਆ ਕਿ ਮੁਸੀਬਤ ਦੇ ਪਲਾਂ ਵਿੱਚ ਹੀ ਸਾਨੂੰ ਚੰਗੇ ਅਤੇ ਮਾੜੇ ਇਨਸਾਨਾਂ ਦੀ ਪਰਖ ਹੁੰਦੀ ਹੈ, ਜਾਂ ਕਹਿ ਲਵੋ ਰਿਸ਼ਤਿਆਂ ਦੀ ਪਰਖ ਹੁੰਦੀ ਹੈ। ਦੋਸਤੋ, ਮੈਨੂੰ ਉਮੀਦ ਹੈ ਕਿ ਤੁਹਾਨੂੰ ਹੁਣ ਸਮਝ ਲੱਗ ਹੀ ਗਿਆ ਹੋਵੇਗਾ ਕਿ ਚੰਗੇ ਅਤੇ ਮਾੜੇ ਇਨਸਾਨਾਂ ਦੀ ਪਰਖ ਕਿਵੇਂ ਕਰ ਸਕਦੇ ਹਾਂ। ਅਗਰ ਤੁਹਾਨੂੰ ਹਜੇ ਵੀ ਸਮਝ ਨਹੀਂ ਆਈ ਤਾਂ ਇਸ ਵੀਡੀਓ ਨੂੰ ਦੁਬਾਰਾ ਸੁਣੋ, ਧਿਆਨ ਨਾਲ ਸੁਣੋ ਅਤੇ ਵਾਰ-ਵਾਰ ਸੁਣੋ, ਫਿਰ ਹੀ ਤੁਹਾਨੂੰ ਅਸਲ 'ਚ ਪਤਾ ਲੱਗੇਗਾ। ਦੋਸਤੋ, ਇਸ ਲਈ ਤੁਸੀਂ ਵੀ ਪਰਮਾਤਮਾ ਤੋਂ ਮੇਰੇ ਵਾਂਗ ਇਹ ਮੰਗਿਆ ਕਰੋ ਕਿ ਹੇ ਪਰਮਾਤਮਾ, ਮੈਨੂੰ ਸ਼ਕਤੀ ਅਤੇ ਸੁਮੱਤ ਬਖਸ਼ਣਾ ਤਾਂ ਕਿ ਮੈਂ ਆਪਣੇ ਤੇ ਬੇਗਾਨਿਆਂ ਦੀ ਸਹੀ ਪਛਾਣ ਕਰਦਾ ਹੋਇਆ ਆਪਣੀ ਜ਼ਿੰਦਗੀ ਦਾ ਅਗਲਾ ਸਫ਼ਰ ਅਡੋਲ ਰਹਿ ਕੇ ਪੂਰਾ ਕਰ ਸਕਾਂ। ਅਗਰ ਤੁਹਾਡੇ ਮਨ ਵਿੱਚ ਕੋਈ ਹੋਰ ਸਵਾਲ ਹੈ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਨਾ, ਵੀਡੀਓ ਨੂੰ ਸ਼ੇਅਰ ਕਰਨਾ। ਸਾਡੇ ਪੇਜ ਉੱਤੇ ਇਸੇ ਤਰ੍ਹਾਂ ਦੀਆਂ ਹੋਰ ਬਹੁਤ ਸਾਰੀਆਂ ਵੀਡੀਓ ਮੌਜੂਦ ਹਨ। ਉਮੀਦ ਕਰਦੇ ਹਾਂ ਉਹ ਵੀ ਤੁਹਾਡੇ ਬਹੁਤ ਕੰਮ ਆਉਣਗੀਆਂ, ਜ਼ਰੂਰ ਦੇਖ ਲੈਣਾ। ਇਸੇ ਤਰ੍ਹਾਂ ਦੇ ਹੋਰ ਚੰਗੇ ਵਿਚਾਰਾਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜ਼ਰੂਰ ਜੁੜੋ। ਦੋਸਤੋ, ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।